ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਗੁਰੂ ਦੇ ਪਿਆਰਿਓ, ਅੱਜ ਅਸਾਂ PUNJABI SHORT ਜੋ ਅਸੀਂ ਵੀਡੀਓ ਬਣਾਉਣੇ ਆ ਧਾਰਮਿਕ, ਅੱਜ ਇੱਕ ਸਾਲ ਹੋ ਗਿਆ ਜੀ ਜੱਟ ਸੌਦਾ ਜੀ, ਉਹਦੀ ਖੁਸ਼ੀ ਦੇ ਵਿੱਚ ਇੱਕ ਸਾਲ ਦੀ ਜੱਟ ਸੌਦਾ ਕੀਤਾ, ਸਮੋਸੇ ਲੈ ਕੇ ਆਏ ਆ। ਆਜੋ ਤੁਸੀਂ ਵੀ ਖਾ ਲਓ ਵੀਰ ਭਰਾਓ, ਆਜੋ। ਤੇ ਆਪਣੇ ਜੋ ਛੱਬੀ ਸੌ ਸਬਸਕ੍ਰਾਈਬ ਹੋ ਗਿਆ ਇੱਕ ਸਾਲ ਦੇ ਵਿੱਚ, ਵੱਧ ਚੜ੍ਹ ਕੇ ਜਿਹੜਾ ਆਪਣੇ ਚੈਨਲ ਨੂੰ ਵੇਖਿਆ ਕਰੋ, ਧਾਰਮਿਕ ਵੀਡੀਓ ਬਣਦੀਆਂ ਤਾਂ ਕੁਝ ਨਾ ਕੁਝ ਇਹਦੇ ਵਿੱਚੋਂ ਸਿੱਖਣ ਨੂੰ ਵੀ ਮਿਲਦਾ ਹੈ। ਆਪਾਂ ਥੋੜ੍ਹੇ ਸਮੇਂ ਦੇ ਵਿੱਚ ਪਹਿਲੀ ਪਾਤਸ਼ਾਹ ਤੋਂ ਲੈ ਕੇ ਦਸਵੀਂ ਪਾਤਸ਼ਾਹ ਤੱਕ ਇਤਿਹਾਸ ਵੀ ਸ਼ੁਰੂ ਕਰਿਆ ਕਰਾਂਗੇ। ਇਹ ਰਲੀਆਂ ਮਿਲੀਆਂ ਹਾਸੇ ਵਾਲੀਆਂ, ਧਾਰਮਿਕ ਹਾਸੇ ਵਾਲੀਆਂ ਵੀਡੀਓ ਇਹ ਜਿਹੜੀਆਂ ਬਣਦੀਆਂ ਨੇ। ਤਾਂ ਆਓ ਗੁਰੂ ਦੇ ਪਿਆਰਿਓ, ਆਜੋ ਫਿਰ ਆਪਾਂ ਸਮੋਸੇ ਆ ਛਕ ਲਈਏ, ਅੱਜ ਲਿਆਂਦੇ ਆ, ਇੱਕ ਸਾਲ ਹੋ ਗਿਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।